ਸੰਸਾਰ ਦੇ ਵਿੱਚ ਇਹ ਜਿਹੜੀ ਗੱਲ ਹੈ, ਇਹ ਬੜੀ ਮਹੱਤਵਪੂਰਨ ਹੈ। ਉਹ ਗੱਲ ਕਿਹੜੀ ਹੈ? ਜਿਸ ਚੀਜ਼ ਦੇ ਵਾਸਤੇ ਆਪਾਂ ਸਪੈਸ਼ਲ ਸਮਾਂ ਕੱਢਦੇ ਹਾਂ, ਉਹ ਚੀਜ਼ ਸਾਡੇ ਜੀਵਨ ਦੇ ਵਿੱਚ ਰੰਗ ਲੈ ਕੇ ਆਉਂਦੀ ਹੈ। ਸਾਡੇ ਜੀਵਨ ਦੇ ਵਿੱਚ ਉਸ ਚੀਜ਼ ਦਾ ਇੰਪੈਕਟ ਹੁੰਦਾ ਹੈ। ਜਿਸ ਚੀਜ਼ ਨੂੰ ਸਿੱਖਣ ਵਾਸਤੇ, ਕਮਾਉਣ ਵਾਸਤੇ ਅਸੀਂ ਕੋਈ ਸਪੈਸ਼ਲ ਟਾਈਮ ਫਿਕਸ ਕੀਤਾ ਹੈ, ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢਦੇ ਹਾਂ। ਪਰ ਜਿਸ ਚੀਜ਼ ਦੇ ਵਾਸਤੇ ਅਸੀਂ ਵਾਧੂ ਟਾਈਮ ਕੱਢਦੇ ਹਾਂ ਵੀ ਸਾਡੇ ਕੋਲ ਟਾਈਮ ਬਚ ਗਿਆ ਤੇ ਆਪਾਂ ਸੋਚਿਆ ਵੀ ਮੇਰੇ ਕੋਲ ਵਾਧੂ ਟਾਈਮ ਹੈ, ਮੈਂ ਵਿਹਲਾ ਬੈਠਾ, ਮੈਂ ਕੀ ਕਰਾਂ, ਮੈਂ ਇਹ ਕੰਮ ਕਰ ਲਵਾਂ, ਇਹ ਚੀਜ਼ ਨੂੰ ਸਿੱਖ ਲਵਾਂ, ਕਰ ਲਵਾਂ, ਉਹ ਚੀਜ਼ ਕਦੇ ਵੀ ਰੰਗ ਨਹੀਂ ਲੈ ਕੇ ਆਏਗੀ, ਉਸ ਚੀਜ਼ ਦਾ ਇੰਪੈਕਟ ਨਹੀਂ ਹੋਏਗਾ। ਫੋਰ ਐਗਜ਼ਾਮਪਲ, ਜਦੋਂ ਮੈਂ ਸੋਚਿਆ ਵੀ ਮੇਰੇ ਕੋਲ ਟਾਈਮ ਹੈ, ਵਾਧੂ ਟਾਈਮ ਹੈ, ਚਲੋ ਮੈਂ ਪਾਠ ਕਰ ਲੈਂਦਾ। ਮੈਂ ਸੋਚਿਆ ਮੇਰੇ ਕੋਲ ਟਾਈਮ ਹੈ, ਚਲੋ ਮੈਂ ਗੁਰਦੁਆਰੇ ਚਲੇ ਜਾਂਦਾ ਵਾਂ। ਮੈਂ ਉਸ ਚੀਜ਼ ਨੂੰ ਕਰਨ ਵਾਸਤੇ ਆਪਣਾ ਕੋਈ ਟਾਈਮ ਫਿਕਸ ਨਹੀਂ ਕੀਤਾ। ਮੈਂ ਧਰਮ ਨੂੰ ਟਾਈਮ ਦੇ ਰਿਹਾ ਹਾਂ ਵੀ ਮੇਰੇ ਕੋਲ ਟਾਈਮ ਬਹੁਤ ਹੈ, ਵਾਧੂ ਟਾਈਮ ਹੈ, ਮੈਂ ਵਾਧੂ ਟਾਈਮ ਉਹ ਧਰਮ ਦੇ ਵਿੱਚ ਖਰਚ ਦਿੱਤਾ ਵੀ ਚਲੋ ਗੁਰਦੁਆਰੇ ਜਾ ਕੇ ਬਹਿ ਜਾਈਏ, ਵਿਹਲੇ ਸਾਂ, ਚਲੋ ਪਾਠ ਕਰ ਲਈਏ ਸੁਖਮਨੀ ਸਾਹਿਬ ਦਾ, ਵਿਹਲੇ ਸਾਂ। ਜਦੋਂ ਅਸੀਂ ਧਰਮ ਦੇ ਵਾਸਤੇ ਟਾਈਮ ਕੱਢਾਂਗੇ, ਵਾਧੂ ਟਾਈਮ, ਉਹ ਚੀਜ਼ ਸਾਡੇ ਜੀਵਨ ਦੇ ਵਿੱਚ ਕਦੇ ਵੀ ਰੰਗ ਨਹੀਂ ਲੈ ਕੇ ਆਏਗੀ। ਇਸੇ ਕਰਕੇ ਧਰਮ ਦੇ ਵਿੱਚ ਬਹੁਤੇ ਲੋਕਾਂ ਦੇ ਉੱਤੇ ਰੰਗ ਨਹੀਂ ਚੜ੍ਹਦਾ। ਉਹ ਕਿਉਂ ਨਹੀਂ ਚੜ੍ਹਦਾ? ਕਿਉਂਕਿ ਉਹ ਧਰਮ ਦੇ ਵਾਸਤੇ ਜੋ ਟਾਈਮ ਕੱਢਦੇ ਨੇ ਉਹ ਵਾਧੂ ਟਾਈਮ ਹੁੰਦਾ ਹੈ, ਉਹਨਾਂ ਦੇ ਕੋਲ ਉਹ ਐਕਸਟਰਾ ਟਾਈਮ ਹੁੰਦਾ ਹੈ। ਫਿਰ ਉਹ ਕਹਿੰਦੇ ਨੇ ਵੀ ਸਾਡੇ ਜੀਵਨ ਦੇ ਵਿੱਚ ਕੋਈ ਚੇਂਜਿੰਗ ਨਹੀਂ, ਸਾਡਾ ਜੀਵਨ ਸੇਮ ਹੈ, ਜਿਸ ਤਰ੍ਹਾਂ ਦਾ ਪਹਿਲਾਂ ਸੀ ਉਸ ਤਰ੍ਹਾਂ ਦਾ ਹੁਣ ਹੈ। ਕਾਰਨ ਕੀ ਹੋਇਆ ਵੀ ਧਰਮ ਨੂੰ ਐਸੀ ਜਗ੍ਹਾ ਦਿੱਤੀ ਹੈ ਸਭ ਤੋਂ ਪਿੱਛੇ। ਪਹਿਲੇ ਨੰਬਰ ਤੇ ਸਾਡੇ ਕੋਲ ਹੈ ਸਾਡੇ ਕੰਮ। ਗੁਰੂ ਨੇ ਨਹੀਂ ਕਿਹਾ, ਗੁਰੂ ਨੇ ਕਿਹਾ ਵੀ ਤੂੰ ਕਿਰਤ ਕਰਨੀ ਹੈ, ਪਰ ਅਸੀਂ ਜੋ ਟਾਈਮ ਫਿਕਸ ਕੀਤਾ ਸਾਡੇ ਕੰਮ, ਪਰਿਵਾਰ, ਫੈਮਿਲੀ, ਫਿਰ ਕਿਤੇ ਜਾ ਕੇ ਸਭ ਤੋਂ ਐਂਡ ਵਿੱਚ ਰੱਬ ਹੈ। ਵੀ ਜੇ ਕੰਮ ਤੋਂ, ਪਰਿਵਾਰ ਤੋਂ, ਬਿਜ਼ਨਸ ਤੋਂ, ਖਾਣ ਪੀਣ ਤੋਂ, ਘੁੰਮਣ ਫਿਰਨ ਤੋਂ ਵਿਹਲ ਜਿਹੜਾ ਮਿਲੇਗਾ, ਜਿਹੜਾ ਟਾਈਮ ਬਚੇਗਾ, ਉਸ ਟਾਈਮ ਦੇ ਵਿੱਚ ਮੈਂ ਰੱਬ ਨੂੰ ਯਾਦ ਕਰ ਲਵਾਂਗਾ। ਟਾਈਮ ਸਭ ਤੋਂ ਪਿੱਛੇ ਕੱਢ ਦਿੱਤਾ। ਐਂਡ ਦੇ ਵਿੱਚ ਕੀ ਹੋਏਗਾ ਵੀ ਜਿਸ ਚੀਜ਼ ਦੇ ਵਾਸਤੇ ਅਸੀਂ ਵਾਧੂ ਟਾਈਮ ਰੱਖਿਆ ਹੈ, ਭਾਵ ਜੇ ਤੇ ਬਚ ਗਿਆ ਫਿਰ ਰੱਬ ਨੂੰ ਯਾਦ ਕਰ ਲਵਾਂਗੇ, ਜੇ ਨਹੀਂ ਬਚਿਆ ਫਿਰ ਨਹੀਂ ਕਰਾਂਗੇ। ਵਾਧੂ ਟਾਈਮ ਦੇ ਵਿੱਚ ਕੀ ਹੋਏਗਾ ਵੀ ਉਹ ਚੀਜ਼ ਰੰਗ ਨਹੀਂ ਲੈ ਕੇ ਆਏਗੀ। ਇਹ ਭਾਵੇਂ ਤੁਸੀਂ ਦੁਨਿਆਵੀ ਤੌਰ ਤੇ ਲਾ ਲਓ, ਮੰਨ ਲਓ ਵੀ ਕਿਸੇ ਬੰਦੇ ਨੇ ਕੋਈ ਹੁਨਰ ਸਿੱਖਣਾ ਹੈ, ਸਪੋਜ਼ ਕਰ ਲਓ ਹਾਰਮੋਨੀਅਮ ਸਿੱਖਣਾ ਹੈ, ਉਹ ਸੋਚੇ ਵੀ ਚਲੋ ਜਦੋਂ ਵੀ ਮੈਨੂੰ ਟਾਈਮ ਮਿਲਿਆ ਕਰੇਗਾ ਮੈਂ ਸਿੱਖ ਲਵਾਂਗਾ। ਉਹਨੂੰ ਹਫ਼ਤੇ 'ਚ ਇੱਕ ਵਾਰੀ ਟਾਈਮ ਮਿਲਦਾ, 2 ਹਫ਼ਤੇ 'ਚ ਇੱਕ ਵਾਰੀ ਮਿਲਦਾ ਹੈ, ਕਈ ਵਾਰੀ 3 ਹਫ਼ਤੇ 'ਚ ਇੱਕ ਵਾਰੀ ਮਿਲਦਾ ਹੈ, ਉਹ ਸਿੱਖ ਨਹੀਂ ਪਾਏਗਾ। ਉਹ ਚੀਜ਼ ਉਹਦੇ ਜੀਵਨ ਵਿੱਚ ਰੰਗ ਨਹੀਂ ਲੈ ਕੇ ਆਏਗੀ। ਕਾਰਨ ਉਸ ਚੀਜ਼ ਨੂੰ ਉਹ ਸਮਾਂ ਨਹੀਂ ਦੇ ਰਿਹਾ, ਪ੍ਰੋਪਰ ਸਮਾਂ ਨਹੀਂ ਦੇ ਰਿਹਾ।
ਗੁਰੂ ਨੇ ਕੀ ਕੀਤਾ? ਗੁਰੂ ਨੇ ਆਖਿਆ, ਜੇ ਤੂੰ ਧਰਮ ਨੂੰ ਵਾਧੂ ਟਾਈਮ ਦੇਂਗਾ, ਫਾਲਤੂ ਟਾਈਮ ਦੇ ਵਿੱਚ ਤੂੰ ਸੋਚੇਂਗਾ ਮੈਂ ਧਰਮ ਦੀ ਪ੍ਰੈਕਟਿਸ ਕਰਾਂ, ਉਹ ਕਦੇ ਵੀ ਚੀਜ਼ ਰੰਗ ਨਹੀਂ ਲੈ ਕੇ ਆਏਗੀ। ਗੁਰੂ ਨੇ ਕਿਹਾ, ਜਦੋਂ ਤੂੰ ਉੱਠਦਾ ਹੈ ਸਭ ਤੋਂ ਪਹਿਲਾ ਟਾਈਮ ਤੂੰ ਰੱਬ ਨੂੰ ਦੇ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਗੁਰੂ ਕਹਿੰਦਾ ਦਿਨ ਦਾ ਸਭ ਤੋਂ ਜਿਹੜਾ ਪਹਿਲਾ ਟਾਈਮ ਹੈ ਅੰਮ੍ਰਿਤ ਵੇਲਾ, ਉਹ ਤੂੰ ਰੱਬ ਨੂੰ ਦੇ ਦੇ। ਉਸ ਤੋਂ ਬਾਅਦ 8, 10, 12 ਘੰਟੇ ਉਹ ਤੇਰੇ ਕੰਮ ਦੇ ਨੇ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਸਭ ਤੋਂ ਬਾਅਦ ਵਾਲਾ ਟਾਈਮ ਦਿੰਦੇ ਹਾਂ। ਜੇ ਦਿਨ ਵਿੱਚ ਬਚ ਗਿਆ ਠੀਕ ਹੈ, ਨਹੀਂ ਬਚਿਆ ਤੇ ਕੋਈ ਨਹੀਂ, ਹਫ਼ਤੇ 'ਚ ਜਿਹੜਾ ਦਿਨ ਬਚ ਗਿਆ ਉਹ ਠੀਕ ਹੈ, ਨਹੀਂ ਤੇ ਕੋਈ ਨਹੀਂ। ਗੁਰੂ ਕਹਿੰਦਾ ਪਹਿਲਾ ਟਾਈਮ ਦੇ। ਅਸੀਂ ਕਹਿੰਦੇ ਹਾਂ ਨਹੀਂ ਸਤਿਗੁਰੂ, ਪਹਿਲਾ ਟਾਈਮ ਨਹੀਂ ਦੇਣਾ ਮੈਂ, ਪਹਿਲਾ ਟਾਈਮ ਮੈਂ ਨੀਂਦ ਨੂੰ ਦੇਣਾ ਹੈ। ਸਵੇਰ ਦੀ ਨੀਂਦ ਬੜੀ ਵਧੀਆ ਹੁੰਦੀ ਹੈ। ਪਹਿਲਾ ਜਿਹੜਾ ਟਾਈਮ ਹੈ ਉਹ ਮੈਂ ਨੀਂਦ ਨੂੰ ਦੇਣਾ ਹੈ, ਉਹ ਆਪਣੇ ਕੰਮ ਨੂੰ ਦੇਣਾ ਹੈ, ਜਿਹੜਾ ਬਚੇਗਾ ਫਿਰ ਵੇਖਾਂਗੇ। ਸਾਹਿਬ ਨੇ ਕਿਹਾ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸੋ ਜਦੋਂ ਆਪਾਂ ਧਰਮ ਨੂੰ ਪਹਿਲਾ ਟਾਈਮ ਦੇਵਾਂਗੇ ਜਾਂ ਕੋਈ ਫਿਕਸ ਟਾਈਮ ਦੇਵਾਂਗੇ, ਸੋਚ ਲਿਆ ਵੀ ਹਾਂ ਦਿਨ ਦੇ ਵਿੱਚ ਇੰਨੇ ਮਿੰਟ ਮੈਂ ਕੋਈ ਧਰਮ ਦੀ ਪ੍ਰੈਕਟਿਸ ਕਰਨੀ ਜਾਂ ਸੇਵਾ ਕਰਨੀ ਹੈ, ਸਿਮਰਨ ਕਰਨਾ, ਬਾਣੀ ਪੜ੍ਹਨੀ, ਸਹਿਜ ਪਾਠ ਕਰਨਾ। ਜਦੋਂ ਆਪਾਂ ਇੱਕ ਚੀਜ਼ ਵਾਸਤੇ ਸਮਾਂ ਫਿਕਸ ਕਰ ਲਿਆ, ਹੌਲੀ ਹੌਲੀ ਉਸ ਚੀਜ਼ ਦਾ ਇੰਪੈਕਟ ਪੈਣਾ ਸ਼ੁਰੂ ਹੋ ਜਾਂਦਾ ਹੈ। ਕਿਉਂ? ਅਸੀਂ ਉਸ ਚੀਜ਼ ਨੂੰ ਵੈਲਿਊ ਦੇਣਾ ਸ਼ੁਰੂ ਕਰ ਦਿੰਦੇ ਹਾਂ। ਜਿਹੜੀ ਚੀਜ਼ ਨੂੰ ਵੈਲਿਊ ਦੇਵਾਂਗੇ ਉਹ ਚੀਜ਼ ਸਾਡੇ ਜੀਵਨ ਦੇ ਵਿੱਚ ਆਏਗੀ। ਜੇ ਤੁਸੀਂ ਕੋਈ ਹੁਨਰ ਸਿੱਖਦੇ ਪਏ ਹੋ ਪਰ ਉਹਨੂੰ ਵੈਲਿਊ ਨਹੀਂ ਦੇ ਰਹੇ, ਇੱਜ਼ਤ ਨਹੀਂ ਦੇ ਰਹੇ, ਉਹ ਚੀਜ਼ ਤੁਹਾਡੇ ਜੀਵਨ ਦੇ ਵਿੱਚ ਨਹੀਂ ਆਏਗੀ। ਤੁਸੀਂ welcome ਨਹੀਂ ਕਰਦੇ ਪਏ ਉਸ ਦਾ। ਜਦੋਂ ਮੈਂ ਕਿਸੇ ਚੀਜ਼ ਦਾ welcome ਕਰਾਂਗਾ, ਸਪੋਜ਼ ਕਰ ਲਓ ਵੀ ਕੋਈ ਗੈਸਟ ਏ, ਉਹ ਮੇਰੇ ਘਰ ਆਏਗਾ, ਜੇ ਉਹਦਾ ਮੈਂ welcome ਕਰਾਂਗਾ, ਉਹ ਆਏ ਤੇ ਮੈਂ ਉਹਨੂੰ ਇਗਨੋਰ ਕਰ ਦੇਵਾਂ, ਆਪਣੇ ਕੰਮ ਦੇ ਵਿੱਚ ਰੁੱਝਿਆ ਹਾਂ, ਮੈਂ ਆਖਾਂਗਾ ਜਦੋਂ ਵਿਹਲਾ ਹੋਵਾਂਗਾ ਇਹਨੂੰ ਬੁਲਾ ਲਵਾਂਗਾ, ਉਹ ਗੈਸਟ ਸਾਡੇ ਘਰ ਨਹੀਂ ਆਏਗਾ। ਕਿਉਂ? ਇੱਜ਼ਤ ਨਹੀਂ ਦਿੱਤੀ, ਮੈਂ ਉਹਦਾ welcome ਨਹੀਂ ਕੀਤਾ। ਇਸੇ ਤਰ੍ਹਾਂ ਧਰਮ ਦੇ ਗੁਣਾਂ ਨੂੰ ਜਦੋਂ welcome ਕਰਾਂਗੇ, ਉਹ ਧਰਮ ਦੇ ਗੁਣ ਸਾਡੇ ਜੀਵਨ ਦੇ ਵਿੱਚ ਆਉਣਗੇ ਜਦੋਂ ਅਸੀਂ ਉਸ ਚੀਜ਼ ਨੂੰ ਵੈਲਿਊ ਦੇਵਾਂਗੇ। ਇਹ ਚੀਜ਼ ਬਾਹਰੀ ਦੁਨੀਆ ਦੇ ਵਿੱਚ ਵੀ ਲਾਗੂ ਹੁੰਦੀ, ਧਰਮ ਦੇ ਵਿੱਚ ਵੀ ਲਾਗੂ ਹੁੰਦੀ ਹੈ ਵੀ ਜਿਹੜੀ ਚੀਜ਼ ਅਸੀਂ ਚਾਹੁੰਦੇ ਹਾਂ ਸਾਡੇ ਜੀਵਨ ਦੇ ਵਿੱਚ ਆਏ, ਸਭ ਤੋਂ ਪਹਿਲੇ ਨੰਬਰ ਤੇ ਉਹਦੀ ਕਦਰ ਕਰਨੀ ਪਏਗੀ, ਉਹਦੀ ਰਿਸਪੈਕਟ ਕਰਨੀ ਪਏਗੀ। ਹੁਣ ਜਿਹੜੀ ਬਾਣੀ ਹੈ, ਅਸੀਂ ਪੋਥੀ ਸਾਹਿਬ ਦਾ ਸਤਿਕਾਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਗੁਟਕੇ ਦਾ ਵੀ ਸਤਿਕਾਰ ਕਰਦੇ ਹਾਂ, ਗੁਟਕੇ ਨੂੰ ਵੀ ਉੱਚੀ ਜਗ੍ਹਾ ਤੇ ਰੱਖਦੇ ਹਾਂ। ਗੁਟਕਾ ਵੀ ਪੋਥੀ ਪਰਮੇਸ਼ਰ ਕਾ ਥਾਨ ਹੈ। ਗੁਰਬਾਣੀ ਦਾ ਭਾਵੇਂ ਸ਼ਬਦ ਵੀ ਹੋਏ, ਉਹ ਵੀ ਆਪਾਂ ਪੈਰਾਂ ਦੇ ਵਿੱਚ ਨਹੀਂ ਰੋਲਦੇ। ਆਪਾਂ ਕਹਿੰਦੇ ਇਹ ਬਾਣੀ ਹੈ, ਸਾਡਾ ਗੁਰੂ ਹੈ, ਆਪਾਂ ਚੱਕ ਕੇ ਉੱਪਰ ਵਾਲੀ ਜਗ੍ਹਾ ਤੇ, ਉੱਚੀ ਜਗ੍ਹਾ ਤੇ ਰੱਖ ਦਿੰਦੇ ਹਾਂ।
ਇਹਦਾ ਇੱਕ ਮੈਸੇਜ ਹੈ ਵੀ ਮੈਂ ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆ ਰਿਹਾ ਹਾਂ। ਪਹਿਲਾਂ ਮੈਂ ਮਾਨਸਿਕ ਤੌਰ ਤੇ ਮੈਂ ਗੁਰਬਾਣੀ ਨੂੰ ਰਿਸਪੈਕਟ ਦੇ ਰਿਹਾ ਵਾਂ। ਜੇ ਮੈਂ ਗੁਰਬਾਣੀ ਨੂੰ ਕੋਈ ਰਿਸਪੈਕਟ ਹੀ ਨਹੀਂ ਦਿੰਦਾ ਪਿਆ, ਬਾਣੀ ਮੇਰੇ ਜੀਵਨ ਦੇ ਵਿੱਚ ਕਿੱਦਾਂ ਅਸਰ ਕਰੇਗੀ? ਸਭ ਤੋਂ ਪਹਿਲਾਂ ਰਿਸਪੈਕਟ ਜ਼ਰੂਰੀ ਹੈ, ਤਾਂ ਹੀ ਸਭ ਤੋਂ ਪਹਿਲਾਂ ਆ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ। ਇਹ ਸਭ ਤੋਂ ਪਹਿਲਾ ਕਰਮ ਹੈ। ਜਦੋਂ ਆਏ, ਅਸੀਂ ਆ ਕਰਕੇ ਮੱਥਾ ਟੇਕਿਆ, ਆਪਣਾ ਸਿਰ ਝੁਕਾਇਆ ਵੀ ਜਿਸ ਗੁਰੂ ਤੋਂ ਆਪਾਂ ਦਾਤਾਂ ਲੈਣੀਆਂ ਨੇ, ਜੀਵਨ ਸੇਧ ਲੈਣੀ ਹੈ, ਉਸ ਗੁਰੂ ਦਾ ਮੈਂ ਅਦਬ ਕਰਦਾ ਹਾਂ, ਉਸ ਗੁਰੂ ਦੀ ਰਿਸਪੈਕਟ ਕਰਦਾ ਹਾਂ। ਸੋ ਜਦੋਂ ਤੱਕ ਕਿਸੇ ਚੀਜ਼ ਦੀ ਵੈਲਿਊ ਨਾ ਕੀਤੀ ਜਾਏ, ਉਸ ਚੀਜ਼ ਦਾ ਮੁੱਲ ਨਾ ਪਾਇਆ ਜਾਏ, ਉਹ ਚੀਜ਼ ਕਦੇ ਵੀ ਸਾਡੇ ਜੀਵਨ ਉੱਤੇ ਅਸਰ ਨਹੀਂ ਦਿਖਾਉਂਦੀ।